ਕਾਹਦਾ ਸੌਦਾ?
ਜਿਹਦਾ ਤੂੰ ਕਰਨਾ ਹੈਗਾ।
ਅੱਛਾ ਬੱਕਰੇ ਦਾ, ਮੇਰਾ ਨਹੀਂ ਹੈਗਾ ਇਹਦਾ ਇਹ। ਹਾਂ
ਉਹਦਾ ਜਦੋਂ ਵੀਰੇ ਤੁਸੀਂ ਜਾਓਗੇ ਪਾਉਂਗੇ ਵਧੀਆ ਹੋ ਬਥੇਰਾ ਹੋਊ।
ਚੱਲ ਦੱਸ ਦੇ ਫਿਰ ਕਿੰਨਾ ਦੇਣਾ
ਤੂੰ ਦੱਸ ਦੇ ਬਈ, ਚੱਲ ਪਾਵਾਂਗੇ
ਬੋਲ, ਮੈਂ ਦਿਆ ਕਰੂੰ, ਦੱਸ ਤੂੰ ਦੇ ਕਿੰਨੇ।
ਮੈਂ ਤਾਂ ਅਠਾਰਾਂ ਹਜ਼ਾਰ ਹੀ ਮੰਗਿਆ,
ਚੱਲ ਮੰਗਦਾ ਚਾਹੇ ਤੂੰ ਵੀਹ ਲੈ।
ਸਤਾਰਾਂ ਦਾ ਲੈ ਜਾ।
ਬੋਲ ਭਾਈ।
ਚੌਦਾਂ ਹਜ਼ਾਰ ਦਾ ਲੈਣਾ ਯਾਰ, ਗਾਈ ਜੀ ਨੇ ਵਾਰ ਦੇ ਪੈਸੇ।
ਹਾਂ ਦੇਖ, ਠੀਕ
ਲੈ।
ਦੇਖ ਲੈ।
ਹੈ।
ਠੀਕ ਨਹੀਂ ਵੀਰੇ ਹੁੰਦਾ, ਮੈਂ ਫੜਾ ਦਾਂ, ਮੈਂ ਕੀ ਕਰਾਉਣਾ।
ਉਹ ਠੀਕ ਆ ਯਾਰ, ਹੁਣ ਕਿੰਨਾ?
ਨਹੀਂ ਵੀਰੇ ਨਹੀਂ, ਠੀਕ ਆ, ਕਿੱਥੇ ਮਿਲਦਾ ਇਹੀ ਕੁਰਬਾਨੀ ਵੇਲੇ ਹੀ ਦੂਜੀ ਪਈ ਯਾਰ ਦਾ।
ਕਿਉਂ ਮਿੱਠੂ ਭਾਈ?
ਚੱਲ ਕੁਰਬਾਨੀ ਚ ਤਾਂ ਪਿਆ ਟਾਈਮ, ਕੁਰਬਾਨੀਆਂ ਕੁਰਬੂਨੀਆਂ ਦਾ ਸਾਡਾ ਉਦੋਂ ਨੂੰ ਪਤਾ ਨਹੀਂ ਇਹਦੀਆਂ ਕਿੰਨੀਆਂ ਕੁ ਕੁਰਬਾਨੀਆਂ ਦੇ ਦੇਣਗੇ ਇਹ।
ਹਾਂ ਹਾਂ,
ਹੈਂ, ਉਦੋਂ ਤੱਕ ਨਹੀਂ ਇਹ ਖੜਦਾ, ਕੀ ਪਤਾ ਪਹਿਲੀ ਦੇ ਦੇਣ।
ਆਹ ਤਾਂ ਠੀਕ ਆ।
ਕਹਿੰਦੇ ਨਹੀਂ ਹੁੰਦੇ ਸਿਆਣੇ, ਕਹਿੰਦੇ ਬੱਕਰੇ ਦੀ ਮਾਂ ਨੇ ਕਦੋਂ ਕਦੋਂ ਸੁੱਖ ਮਨਾਈ ਆ।
ਹੂੰ,
ਇਹਨਾਂ ਦਾ ਵਿਚਾਰਿਆਂ ਨੇ ਇਸੇ ਰਸਤੇ ਜਾਣਾ। ਤੂੰ ਸਾਰਾ ਕੁਝ ਛੱਡ ਕੇ ਵਿੱਚ ਤੇਰੇ ਕੋਈ ਦਲਾਲ ਨਹੀਂ, ਕੋਈ ਫਲਾਲ ਨਹੀਂ,
ਉਹੀ ਤਾਂ ਗੱਲ।
ਹਾਂ
ਸਿੱਧਾ ਸੋਡਾ ਸੌਦਾ।
ਨਹੀਂ ਬਾਈ ਮੈਂ ਮੇਰੀ ਸੁਣ, ਮੈਂ ਜਾਇਜ਼ ਗੱਲ ਹੀ ਮੰਗੀ ਆ।
ਮੈਂ ਤੇਰੀ ਵੀ ਸੁਣੂ, ਮੈਂ ਇਹਨਾਂ ਦੀ ਵੀ ਸੁਣੂ।
ਪਹਿਲਾਂ ਮੈਂ ਪੱਚੀ ਹਜ਼ਾਰ ਮੰਗਿਆ, ਮੈਂ ਚੱਲ ਯਾਰ ਕੋਈ ਨਹੀਂ, ਇੱਕ ਇੱਕ ਵਿਕਦੇ ਕੋਈ ਵਿਕੇ,
ਚਾਹੇ ਚਾਹੇ ਇਹਦਾ ਚਾਲੀ ਮੰਗ।
ਉਹ ਤਾਂ ਠੀਕ ਨਹੀਂ ਵੀਰੇ।
ਇਹ ਤੇਰੀ ਚੀਜ਼ ਆ।
ਮੈਨੂੰ ਐਂ ਦੱਸ, ਆਪਾਂ ਹੀ ਮਾਲ ਮੁੱਲ ਮੰਗਿਆ, ਉਹ ਇਹੀ ਨਹੀਂ ਗੱਲ ਨਹੀਂ
ਹਾਂ ਹੁਣ ਤੁਸੀਂ ਦੱਸੋ ਭਾਈ,
ਚੌਦਾਂ ਕਰ।
ਸਰਕਾਰ ਨੇ ਉਹ ਨਹੀਂ
ਫਿਰ ਇਹਨੂੰ ਵੀ ਪੁੱਛ ਲੈਂਦੇ ਆ।
ਹਾਂ ਪੁੱਛ।
ਹੁਣ ਚੌਦਾਂ ਤੋਂ ਤਾਂ ਤੁਹਾਡੀ ਗੁੰਜਾਇਸ਼ ਹੈ ਨਹੀਂ। ਦੇਖ ਭਾਈ, ਸਤਾਰਾਂ ਤੋਂ ਥੱਲੇ ਤੇਰੀ ਗੁੰਜਾਇਸ਼ ਹੈ ਨਹੀਂ।
ਨਹੀਂ ਪੰਜ ਸੌ ਘੱਟ ਕਰ ਲਾ, ਹੋਰ ਦੱਸ।
ਚੱਲ ਸਾਢੇ ਸੋਲਾਂ ਹੋ ਗਿਆ।
ਚੱਲ ਸਾਢੇ ਚੌਦਾਂ ਦਾ
ਬੋਲ।
ਲੈ ਫੜਾ। ਫੜਾ ਪੈਸੇ ਦੇ।
ਪੂਰੇ ਸੋਲਾਂ ਦਾ ਫੜ ਵੀਰੇ।
ਨਹੀਂ ਨਹੀਂ, ਫੜਾ ਵੈਸੇ। ਸਾਈ ਦੇ ਪੈਸੇ ਹੀ ਫੜਾ ਯਾਰ, ਹੁਣ ਸਾਈਆਂ ਸੂਈਆਂ ਕਾਹਨੂੰ।
ਨਾ ਨਾ ਵੀਰੇ ਨਾ, ਨਹੀਂ ਨਾ, ਉਹ ਨਹੀਂ ਵੀਰੇ ਨਹੀਂ, ਨਾ ਨਾ ਬਾਈ ਨਾ।
ਉਹ ਠੀਕ ਆ ਯਾਰ। ਠੀਕ ਆ ਠੀਕ ਆ।
ਤੇ ਹੁਣ ਲਿਜਾਣਾ ਲਿਜਾਓ, ਤੁਹਾਡੀ ਮਰਜ਼ੀ ਐ ਤੂੰ ਨਹੀਂ ਵੱਧ
ਉਹ ਲਿੱਸਾ ਯਾਰ, ਹਲੇ ਦੋ ਠੀਕ ਆ ਠੀਕ ਆ ਠੀਕ ਆ।
ਠੀਕ ਆ
ਤੈਨੂੰ ਘੱਟ
ਹੋਰ ਦੇ ਯਾਰ, ਹਾਂ ਬਾਈ
ਯਾਰ ਬਸ।
ਮਿਲਦਾ।
ਨਾ ਹੁਣ ਮੈਨੂੰ ਖੜਾ ਹੋਣਾ, ਸੌਦਾ ਨੇੜੇ ਲੱਗ ਗਿਆ।
ਬੜਾ ਮੁੰਡਾ।
ਲੈ ਤੈਂ ਹੁਣ ਕਿੰਨੇ ਦਾ ਕਹਤਾ ਇਹ?
ਮੈਂ ਕਿਹਾ ਵੀਰੇ ਲਾਸਟ ਸੋਲਾਂ ਹਜ਼ਾਰ ਦਾ।
ਸੋਲਾਂ ਸਾਲਾਂ ਦੇ ਲੈਂਦੇ ਫਿਰ ਤੈਨੂੰ ਸਾਢੇ ਚੌਦਾਂ ਦਾ ਪੜਨਾ ਫੜ ਲੈ ਯਾਰ।
ਕੋਈ ਗੱਲ ਨਹੀਂ, ਲੈ ਲੈਣਾ ਵੀਰੇ, ਕਿਹੜਾ ਆਪਣੇ ਕੋਲ ਹੋਇਆ, ਕੋਈ ਗੱਲ ਨਹੀਂ ਯਾਰ, ਨਾ ਲਓ, ਮੈਂ ਕਦੋਂ ਕਹਿੰਦਾ, ਇਹ ਕੀ ਗੱਲ ਆ
ਕੋਈ ਗੱਲ ਨੀ, ਦੇਖ ਲਾਂ ਯਾਰ ਹੁਣ ਸਾਰਾ ਦਿਨ ਪਿਆ।
ਇੱਕ ਮਿੰਟ ਮਾੜਾ ਜਿਹਾ ਲਾ ਇੰਨਾ ਤੈਨੂੰ ਕਾਹਨੂੰ ਫੜਾ ਦੇ, ਬੋਲੀ ਤਾਂ ਡੈਕ ਮੰਗੂ ਜਾਂਦਾ, ਕਹਿੰਦਾ ਮੈਂ ਬਿਮਾਰ ਆ। ਬੁੜਕਦਾ ਤਾਂ ਹੀਰੇ ਵਾਲਿਆਂ ਦੇ ਡੀਜੇ ਮੰਗੂ ਆ।
ਦੱਸ।
ਉਹ ਲਾ ਦੇ ਦੇ ਕੇ ਲਿਖਾਈ ਲਿਖੂਈ ਕਰ ਲਈ।
ਉਹ ਜੀ ਤਾਂ ਬਥੇਰਾ ਕਰਦਾ ਦੇਣ ਨੂੰ, ਜੇ ਪੱਲੇ ਕੋਈ ਕੁਛ ਫੇਰੀ ਆ, ਚੁੱਟ ਚੋਦੇ ਜਿਹੜੇ ਪਾਲੇ ਨੇ।
ਐ ਤਾਂ ਇਹ ਜਵਾਕਾਂ ਵਾਂਗੂ ਪਾਲੇ ਨੇ।
ਬਸ ਫੇਰ ਪੰਜ ਚਾਰ ਹਜ਼ਾਰ ਦਾ ਤਾਂ ਨਿੱਕਾ ਜਿਹਾ ਵੇਚ ਦਿੰਦਾ ਅਗਲਾ। ਹੁਣ ਵੇਚ ਕੇ ਮਗਰੋਂ ਫਿਰ ਲੱਸਾ ਲੱਸਾ ਕਹੀ ਜਾਂਦੇ ਨੇ। ਭਾਰੀ ਲੈ ਲਓ ਫਿਰ, ਨਾ ਭਾਰੀ ਲੈਣੇ। ਹਾਂ ਵੀਰੇ
ਉਹ ਆ ਵੀਰੇ ਇਹਨੂੰ ਬੰਦ ਕਰਦੀ ਮਾੜਾ ਜਿਹਾ। ਖੜ ਜਾ ਖੜ ਜਾ, ਫੜਾ ਦੇ।
ਫੜਾ ਦੇ ਚੱਲ।
ਇਹ ਤਾਂ ਫੜੇ ਜਾਵਾਂਗੇ।
ਚੋਰੀ ਤੋਂ ਕੋਈ ਫੜੇ ਨਹੀਂ ਜਾਂਦੇ, ਮੈਂ ਉਹ ਸਕਿੱਪ ਕਰ ਦੂੰਗਾ।
ਗਾਇਬ ਕਿਤੇ ਦਾ ਬਣਾ ਲੈਂਦਾ ਦਾ ਦੇ ਲਈ
ਲੈ ਆਉ।
ਮਣਾ ਫੁੱਫੜ ਨੂੰ ਚਾਰ ਮੰਗਾਉਂਦਾ।
ਜੈ ਵੀ ਮਾਰ ਲੈ ਹਾਂ ਨਹੀਂ ਤੇ ਵੀ ਲੈ ਕੇ।
ਨਵਾਂ ਲਿਆਂਦਾ।
ਬੱਕਰੀਆਂ ਦਾ ਵੇਖੋ ਹਟ।
ਬਸ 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 ਕੋਈ ਨਹੀਂ ਬੰਦ ਨਾ।
ਬਣਦਾ ਨਹੀਂ ਗੱਲ।
ਚੱਲ ਲੈ ਲਾ ਹੁਣ, ਪੰਜ ਚਾਰ ਸੌ ਮਰਜੀ ਫਰਕ ਪੈਣਾ ਜਦੋਂ ਲੈਣੀ ਆ ਤੂੰ।
ਹੋਰ ਲੈ ਲਓ, ਵੱਡਾ ਲੈ ਲਓ, ਭਾਰੀ ਲੈ ਲਓ, ਜ਼ਰੂਰੀ ਕੋਈ ਲਿੱਸਾ ਲੈਣਾ ਆਪਾਂ।
ਪੁੱਛ ਲੈ ਹੁਣ ਤੂੰ ਮਾੜੇ ਜਿਹੇ
ਉਹ ਪੁੱਤ ਲਿਆ ਖਰਚਾ ਲੈ ਭਾਈ ਪੰਦਰਾਂ ਹਜ਼ਾਰ ਦਾ ਬਸ।
ਪੁੱਛ ਲਓ ਵੀਰੇ, ਮੈਂ ਘੱਟ ਨਹੀਂ ਦਿੰਦਾ। ਨਾ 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 ਨਾ, ਨਹੀਂ ਵੀਰੇ,
ਹੁਣ ਮੈਂ ਮੈਂ ਤਾਂ ਤੁਹਾਡੇ ਕਰਕੇ ਮੱਥਾ ਮਾਰ ਰਿਹਾ।
ਠੀਕ ਆ, ਦੇ ਕੀ ਹੁੰਦਾ ਤੇ
ਨਹੀਂ ਵੀਰੇ, ਨਹੀਂ ਵੀਰੇ, ਨਹੀਂ।
ਮੈਂ ਤਾਂ ਕਰਦਾ।
ਤੁਸੀਂ ਇੱਕ ਮਿੰਟ ਨਾ, ਇੱਕ ਸੁਣੋ, ਇਹ ਨਹੀਂ ਲੈਣਾ, ਹੋਰ ਲੈ ਲਓ, ਭਾਰੀ ਲੈ ਲਓ ਯਾਰ, ਉਹ ਵੱਡਾ ਫਿਰਦਾ।
ਭਾਰੀ ਦਾ ਪੂਰੀ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਬਾਈ, ਦੇਖ ਇਹਨੇ ਮੰਗਿਆ ਕਿਹੜੇ ਹਿਸਾਬ ਨਾਲ ਇਹ ਨਹੀਂ ਪਤਾ। ਬੱਕਰਾ ਤੁਹਾਨੂੰ ਮਾੜਾ ਨਹੀਂ।
ਹਾਂ, ਇਹਦਾ ਮੈਂ ਕਹਿੰਦਾ ਕੋਈ ਨਹੀਂ ਦਿੰਦਾ।
ਆਉਣ ਵਾਲੇ ਸਮੇਂ 'ਚ ਪੰਜ ਚਾਰ ਦਿਨ ਆ ਬਾਡੀ ਦਾ ਸੀਜ਼ਨ ਆ ਗਿਆ।
ਹਾਂ, ਉਹ ਨਹੀਂ, ਕੀ ਦੋ ਸੌ ਦੇ ਜੀ।
ਲੈ ਫੜ ਓਏ, ਲੈ ਫੜ, ਪੂਰੇ ਸਾਢੇ ਪੰਦਰਾਂ ਹਜ਼ਾਰ ਦਾ ਹੋ ਗਿਆ, ਗਿਣ ਲਾ ਰੁਪਈਏ, ਲੈ ਫੜ।
ਚਲੋ ਜੀ,
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਲਿਆਓ ਜੀ, ਪੰਦਰਾਂ, ਸਾਢੇ ਪੰਦਰਾਂ, ਠੀਕ ਆ।
ਠੀਕ ਹੈ,
ਹੋਰ ਕਰ ਦੇ ਬਾਈ।
ਜਾਂ ਲਿਖਾਈ ਕਰਾ ਦੇ ਜਾਂ ਰੋਡ ਕਰਦੇ, ਖੁਸ਼ ਹੋ ਕੇ ਜਿਹੜੀ ਕਰਨੀ ਹੈ ਜਾਂ ਕੁਛ ਮਰਜ਼ੀ ਕਰ ਦੇ।
ਤਾਂ ਕਰ ਯਾਰ ਕੁਛ ਥੋੜਾ।
ਲਿਖਾਈ ਕਰਾ ਦੇਣਾ ਬਸ, ਛੋੜ ਮੰਨ ਲਓ ਚਾਹੇ ਹੈ।
ਆ ਲਿਖਾਈ ਕਰਾ ਲ-
ਕਰਾ ਦੇ, ਕਰਾ ਦੇ।
ਛੋਟੂ ਰੇ ਆ ਲਿਖਾ ਕੇ ਇੱਕ ਬੱਕਰਾ ਬੋਲਦੀ, ਠੀਕ ਆ,
ਲਿਖਾਈ ਕਰਾ ਜਾਂ ਲਿਖਾਈ ਕਰਾ ਜਾਂ ਬਸ। ਇੱਕ ਬੱਕਰਾ ਕਟਾ ਦੇ, ਦੋ ਸੌ ਰੁਪਏ ਆ।
ਦਿੰਨਾ।
ਲੈ ਜਾਓ ਵੀਰੇ ਆਪਦਾ ਸਾਂਭੋ, ਆਪਦੇ ਹੱਥ ਤੇ ਕਰੋ।
ਖੋਲ ਲਓ ਵੀਰੇ।
ਪਰਮਾਤਮਾ ਤੁਹਾਨੂੰ ਵਾਧਾ ਕਰੇ।